ਦੀ ਮਾਲਕ
ਮੈਂ ਮਲਿਆ, ਮੈਂ
ਵਿਹੜੇ ਦੀ ਮਾਲਕ ਵਿਹੜਾ
ਮੈਂ ਮਲਿਆ, ਮੈਂ ਵਿਹੜੇ ਦੀ ਮਾਲਕ ਵਿਹੜਾ ਮੈਂ ਮਲਿਆ। ਚਾਚੀਆਂ ਤਾਈਆਂ ਕਰਦੇ ਪਾਸੇ, ਪੱਬਾਂ ਦੇ ਨਾਲ ਪੋਰ ਪਤਾਸੇ, ਅੰਬਰੀ ਟੈਂਕਣ ਤਾਰੇ, ਖੁੱਲ੍ਹ ਕੇ ਨੱਚ ਲੈ ਨੀ, ਕੂੰਜ ਬੱਦਲੀਏ ਨਾਰੇ।
ਖੁੱਲ੍ਹ ਕੇ ਨੱਚ ਲੈ ਨੀ,
ਕੂੰਜ ਬੱਦਲੀਏ ਨਾਰੇ,
ਖੁੱਲ੍ਹ ਕੇ ਨੱਚ ਲੈ ਨੀ।
ਅੜੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਨੱਚ ਗਿੱਧੇ ਵਿੱਚ ਤੂੰ ਨੀ ਮੈਂ।
ਹਾਏ ਵੇ ਚੰਨਾ ਮਰ ਗਈ ਤੇਰੇ ਪੱਗ ਦੇ ਪੇਚ ਤੇ, ਹਾਏ ਵੇ ਚੰਨਾ ਮਰ ਗਈ ਤੇਰੇ ਪੱਗ ਦੇ ਪੇਚ ਤੇ। ਚਾਰੇ ਪਾਸੇ ਗੱਲਾਂ ਤੇਰੇ ਮੇਰੇ ਵੇ ਮੇਚ ਤੇ, ਚਾਰੇ ਪਾਸੇ ਗੱਲਾਂ ਤੇਰੇ ਮੇਰੇ ਵੇ ਮੇਚ ਤੇ। ਵੇ ਮੈਂ ਦੁਨੀਆ ਕੋਲੋਂ ਡਰਦੀ, ਤੇਰੇ ਕੋਲ ਜਮਾਂ ਨਾ ਖੜਦੀ, ਵੇ ਤੂੰ ਲੰਘ ਜਾ ਵੇਖ ਕੇ।
ਚੰਨਾ ਮਰ ਗਈ ਤੇਰੇ ਪੱਗ ਦੇ ਪੇਚ ਤੇ।
ਹਾਏ ਵੇ ਚੰਨਾ ਮਰ ਗਈ ਤੇਰੇ ਪੱਗ ਦੇ ਪੇਚ ਤੇ, ਹਾਏ ਵੇ ਚੰਨਾ ਮਰ ਗਈ ਤੇਰੇ ਪੱਗ ਦੇ ਪੇਚ। ਦਰਾਣੀਆਂ ਜਠਾਣੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਨੱਚਣ ਵਾਲੀ ਨਾ ਹਾਰੀ ਗਿੱਧਾ ਜਿੱਤ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਜਿੱਤ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਜਿੱਤ ਗਿਆ। ਹਾਰੀਂ ਨਾ ਮਲਵੈਣੇ ਮੈਂ ਤੇਰੇ ਮਗਰ ਖੜ੍ਹਾ,
ਹਾਰੀਂ ਨਾ ਮਲਵੈਣੇ ਮੈਂ ਤੇਰੇ ਮਗਰ ਖੜ੍ਹਾ, ਹਾਰੀਂ ਨਾ ਮਲਵੈਣੇ ਮੈਂ ਤੇਰੇ ਮਗਰ ਖੜ੍ਹਾ।
ਆ ਨੀ ਸਨੱਖੀਏ ਦੋਵੇਂ ਭੈਣਾਂ ਨੱਚੀਏ,
ਆ ਨੀ ਸਨੱਖੀਏ ਦੋਵੇਂ ਭੈਣਾਂ ਨੱਚੀਏ, ਆ ਨੀ ਸਨੱਖੀਏ ਦੋਵੇਂ ਭੈਣਾਂ ਨੱਚੀਏ। ਰੇ ਮਾਰੇ ਰਿੰਨੇ ਰਾਜਮਾਂ, ਥਾਰੇ ਰਿੰਨੇ ਛੋਲੇ, ਰੇ ਮਾਰੇ ਰਿੰਨੇ ਰਾਜਮਾਂ। ਆ ਜਾ ਮੰਜਾ ਡਾਹ ਲਈਏ ਮਰੂਦਾਂ ਵਾਲੇ ਬਾਗ ਮਾਂ,
ਆ ਜਾ ਮੰਜਾ ਡਾਹ ਲਈਏ ਮਰੂਦਾਂ ਵਾਲੇ ਬਾਗ ਮਾਂ,
ਆ ਜਾ ਮੰਜਾ ਡਾਹ ਲਈਏ ਮਰੂਦਾਂ ਵਾਲੇ ਬਾਗ ਮਾਂ।
ਨੱਚਾਂ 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 ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ
ਦਿਆਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ।
ਨਾਲੇ ਦੋਨੇ ਭੈਣਾਂ ਨੱਚੀਆਂ, ਨਾਲੇ ਨੱਚੀਆਂ ਪੰਜਾਬ ਦੀਆਂ ਜੱਟੀਆਂ।
ਨਾਲੇ ਦੋਵੇਂ ਭੈਣਾਂ ਨੱਚੀਆਂ, ਨਾਲੇ ਨੱਚੀਆਂ ਪੰਜਾਬ ਦੀਆਂ ਜੱਟੀਆਂ। ਬੂਰੀ ਮੱਝ ਲੈ ਦੇ ਵੇ ਚੋਵਾਂਗੇ ਥਾਪੀ ਮਾਰ ਕੇ, ਬੂਰੀ ਮੱਝ ਲੈ ਦੇ ਵੇ ਚੋਵਾਂਗੇ ਥਾਪੀ ਮਾਰ ਕੇ। ਕੌਣ ਲਿਆਊ ਪੱਠੇ ਤੇ ਕੌਣ ਲਿਆਊ ਚਾਰ ਕੇ, ਸੱਸ ਲਿਆਊ ਪੱਠੇ ਤੇ ਸਹੁਰਾ ਲਿਆਊ ਚਾਰ ਕੇ। ਬੂਰੀ ਮੱਝ ਲੈ ਦੇ ਵੇ ਚੋਵਾਂਗੇ ਥਾਪੀ ਮਾਰ ਕੇ, ਬੂਰੀ ਮੱਝ ਲੈ ਦੇ ਵਿੱਚੋਂ ਮੰਗੇ ਥਾਪੀ ਮਾਰ ਕੇ। ਜੇਠ ਚਾਰੇ ਬੱਕਰੀਆਂ ਜਠਾਣੀ ਚਾਰੇ ਭੇਡਾਂ, ਹਾਂ ਹਾਂ, ਜੇਠ ਚਾਰੇ ਬੱਕਰੀਆਂ ਜਠਾਣੀ ਚਾਰੇ ਭੇਡਾਂ। ਨੀ ਮੈਂ ਖੜੀ ਚਵਾਰੇ, ਮੈਂ ਖੜੀ ਚਵਾਰੇ ਹੱਸਾਂ, ਸਾਰਾ ਟੱਬਰ ਕਰੇ ਚਹੇਡਾਂ। ਰਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ
ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜੀ।
ਉਰਲੇ ਪਾਸਿਓਂ ਬੱਦਲ ਚੜ੍ਹਿਆ, ਪਰਲੇ ਪਾਸੇ ਗੱਜੂਗਾ ਕੜਮ ਚੂ, ਵੱਜੂਗਾ ਕੜਮ ਚੂ,
ਵੱਜੂਗਾ ਕੜਮ ਚੂ, ਵੱਜੂਗਾ ਕੜਮ ਚੂ, ਵੱਜੂਗਾ।
ਵਗਦੀ ਨਦੀ ਦੇ ਵਿੱਚ ਅਧੀਆ ਸ਼ਰਾਬ ਦਾ, ਕਿਸੇ ਨੂੰ ਕੀ ਪਤਾ
ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ।
ਵਗਦੀ ਨਦੀ ਦੇ ਵਿੱਚ ਅਧੀਆ ਸ਼ਰਾਬ ਦਾ, ਮੈਂ ਪੰਜਾਬਣ ਜੱਟੀ ਰਾਂਝਾ ਫੁੱਲ
ਨੀ ਗੁਲਾਬ ਦਾ, ਮੈਂ ਪੰਜਾਬਣ ਜੱਟੀ ਰਾਂਝਾ ਫੁੱਲ ਨੀ ਗੁਲਾਬ ਦਾ, ਮੈਂ ਪੰਜਾਬਣ ਜੱਟੀ। ਲੱਤ ਮਾਰੀ, ਨੱਚਣਾ ਜੇ ਹੁਣ ਨੱਚ ਲੈ, ਘਰੇ ਜਾ ਕੇ ਨੱਚ ਲੈ ਜੀ ਲੱਤ ਮਾਰੀ, ਨੱਚਣਾ ਜੇ ਹੁਣ ਕਰ।
ਕੀ ਮਾਲਕ ਨੇ ਕੂਰੀ ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਕੂਰੀ ਨੱਚਦੀ ਕਾਹਤੋਂ ਨੀ, ਕੀ ਮਾਲਕ
ਨੇ ਕੂਰੀ ਨੱਚਦੀ ਕਾਹਤੋਂ ਨੀ। ਗਈ ਮਾਂ ਤੇਰੀ ਨਿੱਕੀ ਜੀ ਨਿਕਲੀ ਏ, ਕਿੱਥੇ ਕੁ ਜਾ ਕੇ ਵਾਰੀ ਸੇਂਗੀ, ਅੱਜ ਨੱਚ ਲੈ ਸਵੇਰੇ ਤਾਰੀ ਸੇਂਗੀ, ਅੱਜ ਨੱਚ ਲੈ ਸਵੇਰੇ ਤਾਰੀ ਸੇਂਗੀ, ਅੱਜ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ।
ਕੇਰਾਂ ਹੂੰ ਕਰੀ ਕੇ,
ਕੇਰਾਂ ਹਾਂ ਕਰੀ ਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰੀ ਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰੀ ਕੇ, ਗੇੜਾ।
ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣ ਦਾ,
ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣ ਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣ ਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣ ਦਾ। ਨਾਲ ਦੀ ਲਿਆ ਦੇ ਨੀ ਦਿਨ ਖੇਡਣ ਦੇ, ਸਾਰੇ ਸ਼ੌਂਕ ਪੁਗਾ ਦੇ ਨੀ ਦਿਨ ਖੇਡਣ ਦੇ, ਸਾਰੇ ਸ਼ੌਂਕ ਪੁਗਾ ਦੇ ਨੀ ਦਿਨ ਖੇਡਣ ਦੇ, ਸਾਰੇ ਸ਼ੌਂਕ ਪੁਗਾ ਦੇ ਨੀ ਦਿਨ ਖੇਡਣ ਦੇ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਇੱਕ ਹਰਾ ਪੋਣਾ, ਇੱਕ ਚਿੱਟਾ ਪੋਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ। ਜਦੋਂ ਜਵਾਨੀ ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੂੰ ਗੜਬਾ ਮੈਂ ਢੋਲ ਸੀ ਵੇ ਜ਼ਾਲਮਾ।
ਮੇਰਾ ਵੀਰ ਮਰੂਏ ਦਾ ਬੂਟਾ, ਆਉਂਦੇ ਜਾਂਦੇ ਲੈਂਦੇ ਵਾਸ਼ਨਾ। ਮੇਰਾ ਵੀਰ ਮਰੂਏ ਦਾ ਬੂਟਾ, ਆਉਂਦੇ ਜਾਂਦੇ ਲੈਂਦੇ ਵਾਸ਼ਨਾ। ਨੀ ਮੇਰੇ ਦੇ ਦੋ ਦੋ ਪੱਗਾਂ, ਨਾਭੀ ਤੇ ਗੁਲਾਬੀ, ਚਿੱਠੀਆਂ ਪਾ ਵੀਰਾ, ਮਿਲ ਜੇ ਮੇਰੀ ਭਾਬੀ, ਚਿੱਠੀਆਂ ਪਾ ਵੀਰਾ, ਮਿਲ ਜੇ ਮੇਰੀ ਭਾਬੀ, ਚਿੱਠੀਆਂ ਪਾ ਵੀਰਾ।
ਭੈਣਾਂ ਭੈਣਾਂ ਨੱਚਣ ਲੱਗੀਆਂ, ਹੋ ਗਈ ਵੇਖ ਕਮਾਲ ਕੁੜੇ, ਵਿਹੜੇ ਦੇ ਵਿੱਚ ਲੁੱਡੀ ਪੈਂਦੀ, ਪੈਂਦੀ ਵੇਖ ਧਮਾਲ ਕੁੜੇ, ਵਿਹੜੇ ਦੇ ਵਿੱਚ ਲੁੱਡੀ ਪੈਂਦੀ, ਪੈਂਦੀ ਵੇਖ ਧਮਾਲ ਕੁੜੇ, ਵਿਹੜੇ ਦੇ ਵਿੱਚ ਲੁੱਡੀ ਪੈਂਦੀ, ਪੈਂਦੀ ਵੇਖ ਧਮਾਲ ਕੁੜੇ, ਵਿਹੜੇ ਦੇ ਵਿੱਚ ਲੁੱਡੀ ਪੈਂਦੀ, ਪੈਂਦੀ ਵੇਖ ਧਮਾਲ ਕੁੜੇ। ਹਾਲ ਜਿੰਦੜੀ ਨੀ ਮਾਏ ਮਾਹੀਆ ਨੌਕਰ ਹੋ ਗਿਆ, ਹਾਲ ਜਿੰਦੜੀ ਨੀ ਮਾਏ ਮਾਹੀਆ ਨੌਕਰ ਹੋ ਗਿਆ। ਸੱਸ ਮੇਰੀ ਮੈਨੂੰ ਝਿੜਕਾਂ ਮਾਰੇ, ਨਣਦ ਕਪੱਤੀ ਪਾਵੇ ਪਵਾੜੇ, ਜਿਉਣਾ ਦੁੱਭਰ ਹੋ ਗਿਆ। ਹਾਲ ਜਿੰਦੜੀ ਨੀ ਮਾਏ ਮਾਹੀਆ ਨੌਕਰ ਹੋ ਗਿਆ, ਮਾਏ ਮਾਹੀਆ ਨੌਕਰ ਹੋ ਗਿਆ।
ਮੈਂ ਨੀ ਪੈਣਨ ਦੇ ਸੱਸਾਂ ਨਨਾਣਾਂ ਕੁੜੀਏ, ਨੀ ਇਹਦੇ ਨੀ ਪੈਣਨ ਦੇ ਸੱਸਾਂ ਨਨਾਣਾਂ।
ਕਦੇ ਨਾ ਕਦੇ, ਕਦੇ ਨਾ ਕਦੇ ਤੇਰੇ ਰੱਸੀ ਪੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ।
ਮੁੰਡੇ ਨੇ ਕੈਂਠਾ ਵੀ ਕਰਾ ਲਿਆ, ਮੈਨੂੰ ਵੀ ਕਰਾ ਦੇ ਛੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਦੇ ਥੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਦੇ ਥੱਲੇ ਮੁੰਡਿਆ।
ਗੱਡ ਗਡੀਰੇ ਪਾ ਲਿਆ, ਗੱਡ ਹੌਲੀ ਹੌਲੀ ਤੋਰ, ਮੇਰੇ ਦੁੱਖ ਨਾ ਕੰਨਾਂ ਦੀਆਂ ਬਾਲੀਆਂ, ਮੇਰੇ ਢਿੱਡ ਵਿੱਚ ਪੈਂਦਾ ਹੌਲ। ਮੇਰਾ ਮਾਹੀ ਗੜਬਾ, ਮੇਰੇ ਗੜਬੇ ਦੀ ਡੋਰ,
ਮੇਰਾ ਮਾਹੀ ਗੜਬਾ, ਮੇਰੇ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ, ਮੇਰੇ ਗੜਬੇ ਦੀ ਡੋਰ।
ਭੂਆ ਆਈ ਕੀ ਕੁਝ ਲਿਆਈ, ਭੂਆ ਆਈ ਕੀ ਕੁਝ ਲਿਆਈ, ਨਾਲੇ ਲਿਆਈ ਕੇਲੇ, ਨੀ ਨਾਲੇ ਲਿਆਈ ਕੇਲੇ। ਪਿੰਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਪਿੰਦੇ ਮੁੰਡਿਆਂ ਨਾਲ। ਵਿਆਹ ਦੇਖਣ ਨੂੰ ਭੂਆ ਆਈ, ਵਿਆਹ ਦੇਖਣ ਨੂੰ ਭੂਆ ਆਈ, ਕੰਮ ਨਾ ਕੋਈ ਕੀਤਾ, ਨੀ ਕੰਮ ਨਾ ਕੋਈ ਕੀਤਾ। ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਨੀ ਡੋਂਗਾ ਬੂੰਦੀ ਦਾ।
ਕਦੇ ਨਾ ਆਵੇ ਤੂੰ ਹੱਸਦਾ ਖੇਲਦਾ, ਕਦੇ ਨਾ ਵੇ ਜਮਾਈ ਬਣ ਕੇ ਉੱਡ ਜਾ ਜ਼ਾਲਮਾ, ਸਾਡਾ ਨਾਈ ਬਣ ਕੇ ਉੱਡ ਜਾ ਜ਼ਾਲਮਾ ਸਾਡਾ ਨਾਈ। ਜਦੋਂ ਜਮਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲੀ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲੀ ਮੈਂ ਟੱਲੀ ਸੀ ਵੇ ਜਾ।
ਨੇਰੀਆਂ, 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 ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਨੇਰੀਆਂ, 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 ਨਾਭੀ ਪੱਗ ਬੰਨ੍ਹ ਲੈਣ ਦੇ, ਸਾਡੇ ਬਾਗ ਵਿੱਚ ਮਿਰਚਾਂ ਬਥੇਰੀਆਂ। ਨਾਭੀ ਪੱਗ ਬੰਨ੍ਹ ਲੈਣ ਦੇ, ਸਾਡੇ ਖੇਤ ਵਿੱਚ ਮਿਰਚਾਂ ਬਥੇਰੀਆਂ।
ਵਾਲੇ ਨੀ ਮੈਂ ਸੱਸਣੀ ਪੁਲਿਸ ਨੂੰ ਖੋਲੇ।
ਨੀ ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੇ ਜੱਟ ਕੁੱਟਣਾ ਹੋਵੇ, ਕੁੱਟਣਾ ਸਨੂਖਾ ਹੋਲੇ। ਨੀ ਪਹਿਲਾਂ ਜੱਟ ਤੋਂ ਮੱਕੀ ਦਲਾਈਏ, ਨੀ ਪਹਿਲਾਂ ਜੱਟ ਤੋਂ ਮੱਕੀ ਦਲਾਈਏ, ਫੇਰ ਦਲਾਈਏ ਛੋਲੇ। ਨੀ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ। ਨੀ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਆੜੂ, ਭੂਆ
ਐਸ਼ ਕਰੇ, ਫੁੱਫੜ ਲਾਵੇ ਝਾੜੂ, ਭੂਆ ਐਸ਼ ਕਰੇ, ਫੁੱਫੜ ਲਾਵੇ ਝਾੜੂ, ਭੂਆ ਐਸ਼ ਕਰੇ।
ਗੰਦਲਾਂ ਨੂੰ ਤੋੜਦੀ ਮੈਂ ਆਪ ਟੁੱਟ ਜਾਣ ਵਾਲੀ, ਗੰਦਲਾਂ ਨੂੰ ਤੋੜਦੀ ਮੈਂ ਆਪ ਟੁੱਟ ਜਾਣ ਨੀ। ਹਾਏ ਮੈਂ ਮਰ ਗਈ ਮੁੱਛਾਂ ਨੂੰ ਵੱਟ ਚਾੜ੍ਹਦਾ ਨੀ, ਹਾਏ ਮੈਂ ਮਰ ਗਈ ਮੁੱਛਾਂ ਨੂੰ ਵੱਟ ਚਾੜ੍ਹਦਾ ਨੀ, ਹਾਏ ਮੈਂ ਮਰ ਗਈ ਮੁੱਛਾਂ ਨੂੰ ਵੱਟ ਚਾੜ੍ਹਦਾ ਨੀ।
ਹੱਸ ਲੋ ਨੀ ਕੁੜੀਓ, ਜੱਟ ਲੈ
ਦਿਲ ਵਿੱਚ ਰੱਖਦਾ ਠੱਗੀ ਵੇ ਜ਼ਾਲਮਾ, ਦਿਲ ਵਿੱਚ ਰੱਖਦਾ ਠੱਗੀ ਵੇ ਜ਼ਾਲਮਾ।
ਦੀ ਬੱਗਾ ਕਬੂਤਰ, ਅੱਖੀਆਂ ਸ਼ਰਾਬ ਦੀ, ਵਿੱਚ ਗਜਰੇ ਦਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ
ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਦਾ ਜੱਟ ਲੈ ਜਾਊਗਾ
ਨੀ ਕੋਈ ਬੂਝੜ ਦਾ ਜੱਟ ਲੈ ਜਾਊਗਾ।
ਹਾਰੀਂ ਨਾ ਮਲਵੈਣੇ ਮੈਂ ਤੇਰੇ ਮਗਰ ਖੜ੍ਹਾ, ਹਾਰੀਂ ਨਾ ਮਲਵੈਣੇ ਮੈਂ ਤੇਰੇ ਮਗਰ ਖੜ੍ਹਾ, ਹਾਰੀਂ ਨਾ ਮਲਵੈਣੇ ਮੈਂ ਤੇਰੇ ਮਗਰ। ਨੱਚਣ ਵਾਲੀ ਨਾ ਹਾਰੀਂ, ਗਿੱਧਾ ਜਿੱਤ ਗਿਆ, ਨੱਚਣ ਵਾਲੀ ਨਾ ਹਾਰੀਂ, ਗਿੱਧਾ ਜਿੱਤ ਗਿਆ, ਨੱਚਣ ਵਾਲੀ ਨਾ ਹਾਰੀਂ, ਗਿੱਧਾ ਜਿੱਤ ਗਿਆ। ਪੈਣਾ ਨੱਚੀਏ, ਆ ਨੀ ਸਣਖੀਏ, ਪੈਣਾ ਪੈਣਾ ਨੱਚੀਏ, ਪੈਣਾ ਪੈਣਾ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ, ਪੈਣਾ ਪੈਣਾ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ।
ਨੀ ਗੀਤ ਸਾਹਮਣੇ ਭਰਿਆ ਪਿਆ ਨੀ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਨੀ, ਜੇ ਤੈਨੂੰ ਧੁੱਪ ਲੱਗਦੀ,
ਲੈ ਲੈ ਚਾਦਰਾ ਮੇਰਾ ਨੀ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਨੀ, ਜੇ ਤੈਨੂੰ।
ਨੀ ਗਿੱਧਾ ਗਿੱਧਾ ਕੀ ਲਾਇਆ ਕੁੜੀਏ, ਗਿੱਧਾ ਪਊ ਬਥੇਰਾ, ਅੱਖ ਪੱਟ ਕੇ ਚਾਚਾ ਖਰਕਾਨੇ ਲੱਦਿਆ ਪਿਆ ਨ ਮੇਰਾ ਤੇਰੀ ਕੁੜਤੀ ਨੇ, ਕੱਢ ਲੈ ਕਾਲਜਾ ਮੇਰਾ ਤੇਰੀ ਕੁੜਤੀ ਨੇ, ਕੱਢ ਲੈ ਕਾਲਜਾ ਮੇਰਾ ਤੇਰੀ ਕੁੜਤੀ ਨੇ, ਕੱਢ ਲੈ ਕਾਲਜਾ ਮੇਰਾ ਤੇਰੀ ਕੁੜਤੀ ਨੇ।
ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਜੁਗ ਜੀ ਭਾਬੋ ਲੱਗੇ ਜਾਨ
ਨੇ ਫੁਲਕਾਰੀ, ਤੋਂ ਪਿਆਰੀ, ਜੁਗ ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ।
ਤੁਸੀਂ ਘਰੇ ਸਾਡੇ ਆਏ, ਅਸੀਂ ਫੁੱਲੇ ਨਾ ਸਮਾ। ਤੁਸੀਂ ਵਿਹੜੇ ਸਾਡੇ ਆਏ, ਅਸੀਂ ਫੁੱਲੇ ਨਾ ਸਮਾ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਨੀ ਤੂੰ ਨੱਚ, ਨੀ ਤੂੰ ਨੱਚ, ਨੀ ਸਪੇਰਿਆਂ ਤੋਂ ਬਚ, ਤੇਰੇ ਹਾਣ ਦਾ ਮੁੰਡਾ ਤੇਰੀ।
ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਭਾਦੋਂ
ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਭਾਦੋਂ
ਚੜ੍ਹਦੀ ਨੂੰ ਅੱਗ ਲੱਗ
ਜਾਵੇ। ਪੰਜ ਪੁੱਤ ਬਲਦਾਂ ਦੀ ਜੋੜੀ, ਤੀਆਂ ਦੇ ਲਵਾਉਣ ਵਾਲੇ ਨੂੰ। ਪੰਜ ਪੁੱਤ ਬਲਦਾਂ ਦੀ ਜੋੜੀ, ਤੀਆਂ ਦੇ ਲਵਾਉਣ ਵਾਲੇ ਨੂੰ।
ਜੀਭ ਤੇ ਪਰਿੰਡੀ ਲੜੀ ਜਾਵੇ, ਤੀਆਂ ਵੇ ਹਟਾਉਣ ਵਾਲਿਆ। ਤੇਰੀ ਜੀਭ ਤੇ ਪਰਿੰਡੀ ਲੜੀ ਜਾਵੇ, ਤੀਆਂ ਵੇ ਹਟਾਉਣ ਵਾਲੇ।
ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ, ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ, ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ।
ਨੀ ਤੂੰ ਨੱਚ ਨੱਚ
ਨੱਚ ਨੀ ਸੁਪੇਰਿਆਂ ਤੋਂ ਬਚ, ਨਾ ਗਵਾਂਢੀਆਂ ਦੀ ਕੰਧ ਬੱਲੀਏ,
ਡਿੱਗ ਜਾਵੇ ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਗਿੱਧਾ ਸਾਰੇ ਪਿੰਡ ਦੇ ਪਸੰਦ
ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ।
ਨੀ ਵੇਰੀਏ ਤੇਰੇ ਵੇਰ ਲੱਗਣਗੇ, ਨੀ ਵੇਰੀਏ ਤੇਰੇ ਵੇਰ ਲੱਗਣਗੇ, ਬੇਰ ਲੱਗਣਗੇ ਲਾਲ, ਵੀਰ ਮੇਰਾ ਸੁੱਤਾ ਪਿਆ, ਮੂੰਹ ਤੇ ਹਰੀ ਰੁਮਾਲ।
ਵੀਰ ਮੇਰਾ ਸੁੱਤਾ ਪਿਆ, ਮੂੰਹ ਤੇ ਹਰੀ ਰੁਮਾਲ, ਵੀਰ ਮੇਰਾ ਸੁੱਤਾ ਪਿਆ।
ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟਾ ਫੱਟਾ ਜੋੜ ਕੇ, ਮਾਏ ਕਾਹਤੋਂ ਰੋਨੀ
ਧੀਆਂ ਨੂੰ ਸਹੁਰੀਂ ਤੋਰ ਕੇ, ਮਾਏ ਕਾਹਤੋਂ ਰੋਨੀ ਆਂ ਧੀਆਂ ਨੂੰ ਸਹੁਰੀਂ ਤੋਰ ਕੇ। ਬੇਰੀਏ ਨੀ ਤੇਰੇ ਬੇਰ ਲੱਗਣਗੇ, ਟੀਸੀ ਲੱਗਣਗੇ।
ਦਿਖਾਵਾਂ ਸਾਰੀ ਰਾਤ ਨਾ ਸੌਂਦੇ ਨੀ, ਤੈਨੂੰ ਸੜੇ ਦਿਖਾਵਾਂ ਸਾਰੀ।
ਨੀ ਵੈਰੀਏ ਤੇਰੇ ਵੈਰ ਲੱਗਣਗੇ, ਨੀ ਵੈਰੀਏ ਤੇਰੇ ਵੈਰ ਲੱਗਣਗੇ, ਨੀ ਕਿੱਕਰੇ ਤੇਰੇ ਤੁੱਕੇ, ਨੀ ਰਾਂਝਾ ਦੂਰ ਖੜਾ, ਦੂਰ ਖੜਾ ਦੁੱਖ ਕੁਸੇ, ਨੀ ਰਾਂਝਾ ਦੂਰ ਖੜਾ, ਦੂਰ ਖੜਾ ਦੁੱਖ ਕੁਸੇ।
ਥੜਿਆਂ ਬਾਝ ਨਾ ਸੋਂਦੇ ਪਿੱਪਲ ਫੁੱਲਾਂ ਬਾਗ ਫਲਾਈਆਂ, ਵੀ ਸੱਗੀ ਫੁੱਲ ਸਿਰਾਂ ਤੇ ਸੋਂਦੇ। ਸੱਗੀ ਫੁੱਲ ਸਿਰਾਂ ਤੇ ਸੋਂਦੇ, ਪੈਰੀਂ ਝਾਂਜਰਾਂ ਪਾਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ ਬਣ ਕੇ ਵੇਲਣਾਂ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ।
ਟੇਕਦੇ ਮਾਈਆਂ ਨਾਲੋਂ ਨੀ ਭਤੀਜੇ ਪਿਆਰੇ, ਕਹਿ ਕੇ ਮੱਥਾ ਟੇਕਦੇ। ਤੀਆਂ ਨੂੰ ਲੈ ਆਈਂ ਵੀਰ ਨਾ, ਪਾਇਆ ਕੱਤੂ ਨੀ ਖੜਿਆਉਂ, ਤੀਆਂ ਦੇ ਦਿਨ ਨੇੜੇ, ਭੇਜੀਂ ਮਾਏ ਛੋਟੇ ਵੀਰ ਨੂੰ।
ਨਾਲੇ ਤਾਰ ਕਟਾਵੇ ਨਾਲੇ ਰੋਵਾਂ, ਤੀਆਂ ਵਾਲੇ ਦਿਨ ਵੀਰ ਨਾ।
ਨਾਲੇ ਤਾਰ ਕਟਾਵੇ ਰੋਵਾਂ, ਤੀਆਂ ਵਾਲੇ ਦਿਨ ਵੀਰ ਨਾ।
ਧਰਤੀ ਦੇ ਭਤੀਜੇ ਨੂੰ ਪੰਜ ਪੌੜੀਆਂ ਚ ਮਾਰੇ
ਸਰਪੰਚ ਸਾਹਿਬ, ਕੀ ਕਹੋਗੇ, ਜਿਵੇਂ ਤੀਆਂ ਦੇ ਤਿਉਹਾਰ ਨੇ ਅੱਜ ਕੱਲ੍ਹ ਖਤਮ ਹੁੰਦੇ ਜਾ ਰਹੇ ਨੇ, ਤੁਸੀਂ ਆਪਣੇ ਪਿੰਡ ਦੇ ਵਿੱਚ ਕਰਵਾਇਆ ਹੈਗਾ ਤਿਉਹਾਰ, ਕੀ ਕਹੋਗੇ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਮੈਂ ਸਰਪੰਚ ਪਿੰਡ ਮੇਦੇਵਾਸ ਤੋਂ ਦੁਬਾਰਾ ਸਰਪੰਚ ਬਣਿਆ ਤੇ ਇਹ ਪ੍ਰੋਗਰਾਮ ਅਸੀਂ ਹਰ ਸਾਲ ਕਰਵਾਉਂਦੇ ਹਾਂ, ਤੀਆਂ ਦਾ ਤਿਉਹਾਰ। ਇਹ ਫੰਕਸ਼ਨ ਤੇ ਚਲੋ ਧੀਆਂ ਭੈਣਾਂ ਇਕੱਠੀਆਂ ਹੋ ਜਾਂਦੀਆਂ ਨੇ, ਇੱਕ ਦੂਜੇ ਨੂੰ ਮਿਲ ਜਾਂਦੀਆਂ ਨੇ ਤੇ ਬਾਕੀ ਲੋਕ ਵਿਰਸਾ ਭੁੱਲਦੇ ਜਾਂਦੇ ਨੇ ਆਉਣ ਵਾਲੀ ਪੀੜ੍ਹੀ ਦੇ। ਚਲੋ ਆਪਾਂ ਕਹਿੰਦੇ ਆ ਵੀ ਇਹ ਕੁਝ ਗੱਲਾਂ ਕਿਸੇ ਨੂੰ, ਬਹੁਤ ਨਵੇਂ ਜਵਾਕਾਂ ਨੂੰ ਪਤਾ ਵੀ ਨਹੀਂ ਹੈਗਾ ਇਹ ਗੱਲਾਂ ਬਾਰੇ, ਪਹਿਲਾਂ ਤੀਆਂ ਕਿਵੇਂ ਲੱਗਦੀਆਂ ਨੇ, ਕੀ ਫੰਕਸ਼ਨ ਸੀ, ਕੀ ਆਪਣੇ ਇਤਿਹਾਸ ਸੀਗੇ। ਤੇ ਬਾਕੀ ਉਹ ਸਿਸਟਮ ਦੇ ਹਿਸਾਬ ਨਾਲ ਸਾਨੂੰ ਘੱਟੋ ਘੱਟ ਪਿਛਲੇ ਪਲਾਨ ਵੀ ਕਰਵਾਏ ਨੇ, ਐਤਕੀ ਛੇਵਾਂ ਸੱਤਵਾਂ ਪ੍ਰੋਗਰਾਮ ਆ ਸਾਡਾ, ਹਰ ਸਾਲ ਕਰਵਾਉਂਦੇ ਆ।
ਕੀ ਲੱਗਦਾ, ਅੱਗੇ ਵੀ ਜਾਰੀ ਰਹੂਗਾ?
ਹਾਂ, ਜਿੰਨਾ ਚਿਰ ਸਰਪੰਚ ਰਹਾਂਗੇ ਜਾਰੀ ਰਹੂਗਾ। ਹਰ ਵਾਰ ਇਹ ਪ੍ਰੋਗਰਾਮ ਮੈਂ ਆਪਦੇ ਘਰੋਂ ਆਪਦੇ ਪੈਸਿਆਂ ਦੀ ਕਰਵਾਉਣਾ।
ਅੱਛਾ, ਮਤਲਬ ਤੁਸੀਂ ਆਪਣੇ ਕੋਲੋਂ ਕਰਵਾ ਰਹੇ ਹੋ ਪ੍ਰੋਗਰਾਮ?
ਹਾਂਜੀ, ਹਾਂਜੀ।
ਕੋਈ ਕਿਸੇ ਫੰਡ ਚੋਂ ਨਹੀਂ ਕਰਵਾ ਰਹੇ?
ਨਾ ਜੀ ਨਾ, ਇਹਦਾ ਕੋਈ ਸਾਨੂੰ ਫੰਡ ਮਿਲਦਾ ਤੇ ਨਾ ਅਸੀਂ ਕਿਸੇ ਦੀ ਲੋਕਾਂ ਤੋਂ ਸਹਾਇਤਾ ਲੈਂਦੇ ਆ। ਚਲੋ ਜਿਹੜੇ ਕੋਈ ਪਿੰਡ ਦੇ ਸਾਂਝੇ ਕੰਮ ਕਰੇ ਨੇ, ਕਿਤੇ ਉੱਥੇ ਮਦਦ ਦੀ ਲੋੜ ਪੈਂਦੀ ਆ, ਕੋਈ ਪਿੰਡ ਦੇ ਯੋਗ ਵਰਤੋਂ ਯੋਗ ਕੰਮ ਹੁੰਦੇ ਨੇ, ਉੱਥੇ ਚਲੋ ਬਾਰਿਸ਼ਾਂ ਪੈਂਦੀਆਂ ਵੀ ਨੇ ਪਿੰਡਾਂ 'ਚ, ਪੈਸੇ ਇਕੱਠੇ ਵੀ ਕਰੇ ਨੇ। ਪਰ ਆਹ ਤੀਆਂ ਦੇ ਸੰਬੰਧ 'ਚ ਮੈਂ ਕਦੇ ਕਿਸੇ ਤੋਂ ਪੈਸੇ ਨਹੀਂ ਲਏ। ਕੋਈ ਖਾਣ ਪੀਣ ਨੂੰ ਪ੍ਰੋਗਰਾਮ ਕਰਦੇ ਆ ਅਸੀਂ, ਜਿਹੜਾ ਵੀ ਜਿਹੜੀਆਂ ਭੈਣਾਂ ਆਉਂਦੀਆਂ ਨੇ ਬੁਲਾਉਂਦੇ ਆ, ਉਹ ਸਾਰਾ ਆਪਣੇ ਲਵੋਂ ਹੁੰਦਾ।
ਸਰਪੰਚ, ਕੀ ਲੱਗਦਾ ਹੈਗਾ ਵੀ ਜਿਹੜੇ ਹੋਰ ਵੀ ਪਿੰਡਾਂ ਦੇ ਵਿੱਚ ਜਿੱਥੇ ਕਿ ਕੁੜੀਆਂ ਮਤਲਬ ਜਿਵੇਂ ਵਿਰਸੇ ਨਾਲ ਜੁੜੀਆਂ ਹੋਈਆਂ ਨੇ, ਪਰ ਆਮ ਜਿਵੇਂ ਅੱਜ ਕੱਲ੍ਹ ਦੀ ਗੱਲ ਕਰੀਏ, ਅੱਜ ਕੱਲ੍ਹ ਇਹ ਚੀਜ਼ ਖਤਮ ਹੁੰਦੀ ਜਾ ਰਹੀ ਹੈ, ਕੀ ਕਹੋਗੇ?
ਮੈਂ ਤਾਂ ਕਹਿਣਾ ਵੀ ਪ੍ਰੋਗਰਾਮ ਕਰਵਾਉਣਾ ਚਾਹੀਦਾ ਤੇ ਬਹਾਨੇ ਨਾਲ ਕੁੜੀਆਂ ਇਕੱਠੀਆਂ ਹੋਈਆਂ, ਨਹੀਂ ਕਿਹਦੇ ਕੋਲੇ ਟਾਈਮ ਆ? ਵਿਆਹ ਤੋਂ ਬਾਅਦ ਤਾਂ ਕੁਝ ਜਵਾਕ ਇਹੋ ਜਿਹੇ ਨੇ ਜਿਹੜਿਆਂ ਨੂੰ ਆਉਣ ਦਾ ਟਾਈਮ ਨਹੀਂ ਮਿਲਦਾ। ਪਰਿਵਾਰ ਦੇ ਵਿੱਚ ਇੱਕ ਇੱਕ ਜਵਾਕ ਹੈ, ਹਰੇਕ ਕਹਿੰਦਾ ਵੀ ਸਾਡੇ ਕੋਲ ਟਾਈਮ ਨਹੀਂ। ਚਲੋ ਫੰਕਸ਼ਨ ਦੇ ਪ੍ਰੋਗਰਾਮ ਦੇ ਸਿਸਟਮ ਦੇ ਵਿੱਚ ਚਲੋ ਆਇਆ ਜਾਂਦਾ ਵੀ ਸਾਡੇ ਪਿੰਡ ਪ੍ਰੋਗਰਾਮ ਆ, ਸਾਰੀਆਂ ਭੈਣਾਂ ਇਕੱਠੀਆਂ ਹੋਈਆਂ। ਮੈਂ ਹਰੇਕ ਸਰਪੰਚ ਨੂੰ ਬੇਨਤੀ ਕਰਦਾ ਵੀ ਪ੍ਰੋਗਰਾਮ ਕਰਵਾਇਆ ਜਾਵੇ।
ਬਾਈ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸ਼ਨਦੀਪ ਸਿੰਘ ਜੀ।
ਜਸ਼ਨਦੀਪ ਸਿੰਘ।
ਹਾਂ ਜੀ।
ਕਿਹੜਾ ਪਿੰਡ ਹੈ?
ਮੇਦੇਵਾਸੀ।
ਮੇਦੇਵਾਸ ਪਿੰਡ ਹੈ। ਤੁਹਾਡੇ ਪਿੰਡ ਸਰਪੰਚ ਦੁਆਰਾ ਇੱਕ ਤੀਆਂ ਦਾ ਤਿਉਹਾਰ ਕਰਵਾਇਆ ਗਿਆ ਹੈ।
ਹਾਂਜੀ, ਇਹ ਲਗਾਤਾਰ 5-6 ਸਾਲ ਹੋ ਗਈ ਜੋ ਸਾਡੇ ਸਰਪੰਚ ਸਾਹਿਬ ਤੋਂ ਕਰਵਾਇਆ ਜਾ ਰਿਹਾ ਜੀ। ਬਹੁਤ ਹੀ ਵਧੀਆ ਉਪਰਾਲਾ ਕਰਦੇ ਨੇ ਜੀ ਸਤਨਾਮ ਸਿੰਘ ਸਰਪੰਚ। ਧੀਆਂ ਭੈਣਾਂ ਦਾ ਤਿਉਹਾਰ ਹੈ ਜੀ ਇਹ, ਸਾਰੀਆਂ ਧੀਆਂ ਭੈਣਾਂ ਉਰੇ ਆ ਕੇ ਇਕੱਠੀਆਂ ਹੁੰਦੀਆਂ ਨੇ ਜੀ। 2-4 ਦਿਨਾਂ ਦਾ ਇਹ ਪ੍ਰੋਗਰਾਮ ਹੁੰਦਾ ਜੀ। ਸਰਪੰਚ ਸਾਹਿਬ ਵੱਲੋਂ ਬਹੁਤ ਵਧੀਆ ਉਪਰਾਲਾ ਕਰਿਆ ਜਾਂਦਾ ਜੀ।
ਕੀ ਕੀ ਕਹੋਗੇ ਵੀ ਹੋਰ ਵੀ ਸਰਪੰਚਾਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ?
ਹਾਂ ਜੀ, ਸਾਰੇ ਸਰਪੰਚਾਂ ਨੂੰ ਬੇਨਤੀ ਹੈ ਜੀ, ਜਿਵੇਂ ਸਾਡੇ ਸਰਪੰਚ ਸਤਨਾਮ ਸਿੰਘ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਸਾਰੇ ਸਰਪੰਚਾਂ ਨੂੰ ਬੇਨਤੀ ਹੈ ਵੀ ਐਵੇਂ ਹੀ ਤਿਉਹਾਰ ਸਾਰੇ ਜੋ ਕਿ ਮਨਾਏ ਜਾਣ।
ਕੀ ਕੀ ਕਹੋਗੇ?
ਵਧੀਆ ਚੱਲ ਰਿਹਾ ਕੰਮ ਸਾਰਾ। ਬਹੁਤ ਵਧੀਆ ਹੈ ਜੀ।
ਕੀ ਲੱਗਦਾ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ?
ਹਾਂਜੀ।
ਵੀਰੇ, ਅੱਗੋਂ ਮਾੜਾ ਸਾਈਡ ਤੋਂ ਪਿੱਛੇ ਰਹੋ।
ਉਹਨਾਂ ਦੇ ਨਾਲ ਪਹੁੰਚੇ।
ਕਰਦੇ ਆ, ਜਿਹੜਾ ਵੀ ਕੋਈ ਸਾਡੇ ਪਿੰਡ ਦੀ ਸਮੱਸਿਆ ਹੁੰਦੀ ਆ, ਪਹਿਲ ਦੇ ਆਧਾਰ ਤੇ ਸਾਡਾ ਕੰਮ ਕਰਕੇ ਦਿੰਦੇ ਨੇ। ਤੇ ਅੱਜ ਵੀ ਜਦੋਂ ਅਸੀਂ ਬੁਲਾਇਆ, 2 ਵਜੇ ਦਾ ਟਾਈਮ ਸੀ, ਇਹਨਾਂ ਨੂੰ ਆਖਿਆ ਵੀ ਐਂ ਕਰਕੇ ਵੀ ਇਹ ਬਾਅਦ ਇਹਨਾਂ ਨੇ ਚੰਡੀਗੜ੍ਹ ਜਾਣਾ ਸੀ, ਵੀ ਮੰਤਰੀ ਸਾਹਿਬ 4 ਕੁ ਵਜੇ ਆ ਜਾਓ, ਗਰਮੀ ਜ਼ਿਆਦਾ ਆ, ਵਿਚਾਰੇ 2-3 ਘੰਟੇ ਪਤਾ ਨਹੀਂ ਉੱਥੇ ਰੈਸਟ ਹਾਊਸ ਵੇਟ ਕਰੀ ਜਾਂਦੇ ਨੇ। ਤੇ ਬਾਕੀ ਸਟਾਰਟਿੰਗ ਦੀ ਸ਼ੁਰੂ ਤੋਂ ਗੱਲ ਆ, ਆਪਣੇ ਗੰਦੇ ਪਾਣੀ ਦੀ ਨਿਕਾਸੀ ਦੀ ਦਿੱਕਤ ਸੀ। ਜਦੋਂ ਮੈਂ ਇਹਨਾਂ ਕੋਲੇ ਉਦੋਂ ਉਹਦੇ ਵਾਸਤੇ ਗਿਆ, ਕਹਿੰਦੇ ਕੋਈ ਗੱਲ ਨਹੀਂ, ਤੂੰ ਕੰਮ ਕਰ ਤੇ ਪੈਸੇ ਅਸੀਂ ਪਾਵਾਂਗੇ। ਉਹ ਅੱਜ ਚਲੋ ਇਹਨਾਂ ਨੇ ਪੈਸੇ ਦਿੱਤੇ ਨੇ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਾਣੀ ਵੀ ਆਪਣਾ ਵਧੀਆ ਤਰੀਕੇ ਨਾਲ ਚੱਲ ਰਿਹਾ, ਕੋਈ ਦਿੱਕਤ ਨਹੀਂ ਆਉਂਦੀ। ਮੈਨੂੰ ਐਂ ਲੱਗਦਾ ਸੀ ਜੀ ਨਿਕਾਸੀ ਕਿਸੇ ਵੀ ਪਿੰਡ ਨਹੀਂ ਹੋਈ ਜਿਹੋ ਜਿਹਾ ਕੰਮ ਆਪਾਂ ਵਧੀਆ ਤਰੀਕੇ ਨਾਲ ਕੀਤਾ। ਤੇ ਬਾਕੀ ਮੰਤਰੀ ਸਾਹਿਬ ਨੇ ਦਿਲ ਖੋਲ੍ਹ ਕੇ ਪੈਸੇ ਦਿੱਤੇ ਆ। ਇੱਕ ਆਪਣੀ ਮਜ਼੍ਹਬੀ ਧਰਮਸ਼ਾਲਾ ਸਾਰੀ ਡੈਮੇਜ ਪਈ ਸੀ, ਖਤਮ ਹੀ ਸੀ, ਹੈ ਹੀ ਨਹੀਂ ਸੀ। ਉੱਥੇ ਸੋਢੀ ਸਾਹਿਬ ਆ ਕੇ ਗਏ ਨੇ ਤੇ ਜਦੋਂ ਇਹਨਾਂ ਨੂੰ ਅਸੀਂ ਉੱਥੇ ਗਏ ਵੀ ਐਂ ਕਰਕੇ ਸਾਡੇ ਧਰਮਸ਼ਾਲਾ ਦੀ ਦਿੱਕਤ ਆ, ਕਹਿੰਦੇ ਜਿੰਨੇ ਪੈਸੇ ਤੁਹਾਨੂੰ ਚਾਹੀਦੇ ਨੇ ਤੁਸੀਂ ਕੰਮ ਕਰੋ, ਪੈਸੇ ਅਸੀਂ ਦੇਵਾਂਗੇ। ਧਰਮਸ਼ਾਲਾ ਦਾ ਕੰਮ ਚੱਲ ਰਿਹਾ। ਬਾਕੀ ਸਟੇਡੀਅਮ ਵਾਸਤੇ ਆਖਿਆ ਵੀ ਜਿਹੜਾ ਕੰਮ ਹੋਣ ਵਾਲਾ ਅਸੀਂ ਕਰਕੇ ਪੈਸੇ ਪਾ ਕੇ ਦੇਵਾਂਗੇ। ਤੇ ਬਾਕੀ ਸੜਕ ਦੀ ਦਿੱਕਤ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਹੁਣ ਮੰਤਰੀ ਸਾਹਿਬ ਵੀ ਆਏ ਬੈਠੇ ਨੇ। 4 ਪਤਾ ਨਹੀਂ 4.5 ਕਰੋੜ ਦਾ ਪ੍ਰੋਜੈਕਟ ਬਣਿਆ ਆਹ, ਮਹੀਨੇ 20 ਦਿਨਾਂ ਤੱਕ ਕੰਮ ਚੱਲ ਪਊਗਾ ਤੇ ਉਹ ਵੀ ਕਰਕੇ ਦਿੱਤਾ। ਬਾਕੀ ਸਟੇਡੀਅਮ ਵਾਸਤੇ 35-40 ਲੱਖ ਰੁਪਈਆ। ਬਾਕੀ ਤੁਹਾਡੀ ਮੰਗ ਸੀ ਮੈਰਿਜ ਪੈਲਸ ਦੀ, ਉਹ ਵੀ ਕਹਿੰਦੇ ਅਸੀਂ ਬਣਾ ਕੇ ਦੇਵਾਂਗੇ, ਕੋਈ ਗੱਲ ਨਹੀਂ, ਅਗਲੀ ਕਿਸ਼ਤ ਪਾ ਦਾਂਗੇ।
ਤੇ ਬਾਕੀ ਜਨਰਲ ਧਰਮਸ਼ਾਲਾ ਦਾ ਸੀਗਾ ਤੇ ਉਹਨਾਂ ਵਾਸਤੇ ਵੀ ਕਹਿੰਦੇ ਨੇ ਜਿਹੜੇ ਲੋੜ ਮੁਤਾਬਕ ਚੀਜ਼ਾਂ ਨੇ ਸਾਰੀਆਂ ਕਰਕੇ ਦੇਵਾਂਗੇ। ਬਾਕੀ ਅਸੀਂ ਉਹਨਾਂ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਦੋਂ ਅਸੀਂ ਕਿਸੇ ਕੰਮ ਨੂੰ ਜਾਂਦੇ ਹਾਂ ਤਾਂ ਪਹਿਲ ਦੇ ਆਧਾਰ ਤੇ ਕਰਕੇ ਦਿੰਦੇ ਨੇ। ਬਾਕੀ ਸੋਹੀ ਸਾਹਿਬ ਨੇ ਭਾਈ, ਇਹ ਵੀ ਵੱਡੇ ਭਰਾ ਨੇ, ਬਾਕੀ ਇਹ ਵੀ ਕਿਸੇ ਕੰਮ ਦੀ ਕੋਈ ਸਾਨੂੰ ਦਿੱਕਤ ਨਹੀਂ ਆਉਣ ਦਿੰਦੇ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਧੰਨਵਾਦ।
ਸਤਿਕਾਰਯੋਗ ਨਗਰ ਦੇ ਸਰਪੰਚ ਸਾਹਿਬਾਨ, ਸਮੁੱਚੀ ਪੰਚਾਇਤ, ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਥੀ ਔਰ ਮੇਰੇ ਸਾਹਮਣੇ ਸੁਸ਼ੋਭਿਤ ਮੇਰੀਆਂ ਮਾਵਾਂ ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਮੇਰੀ ਜਦੋਂ ਸਰਪੰਚ ਸਾਹਿਬ ਨਾਲ ਗੱਲ ਹੋਈ ਕਿ ਅਸੀਂ ਵੀ ਤੀਆਂ ਦਾ ਤਿਉਹਾਰ ਜਿਹੜਾ ਉਹ ਮਨਾ ਰਹੇ ਹਾਂ, ਤੁਸੀਂ ਜ਼ਰੂਰ ਪਹੁੰਚਣਾ। ਤੇ ਹਾਲਾਂਕਿ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਸਮਾਂ 2 ਵਜੇ ਦਾ ਸੀਗਾ, ਫਿਰ ਇਹ ਕਹਿੰਦੇ 4 ਵਜੇ ਆ ਜਿਓ, ਅੱਜ ਗਰਮੀ ਪੈਂਦੀ ਆ, ਕਿਉਂਕਿ ਇਹ ਜਿਹੜੇ ਤਿਉਹਾਰ ਨੇਗੇ, ਮੈਂ ਸਮਝਦਾ ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਬਾਅਦ ਤੀਆਂ ਦਾ ਤਿਉਹਾਰ ਸਿੰਘ ਮਾਨ ਜੀ ਨੇ ਸਿਰਜਿਆ ਸੀ ਕਿ ਰੰਗਲਾ ਪੰਜਾਬ ਬਣਾਉਣਾਗਾ, ਉਹ ਬਣਦਾ ਦਿਖਾਈ ਦੇ ਰਿਹਾ, ਕਿਉਂਕਿ ਕਿੰਨਾ ਸ਼ਾਨਦਾਰ ਸਟੇਡੀਅਮ ਜਿਹੜਾ ਉਹ ਮਾਨਯੋਗ ਸਰਪੰਚ ਸਾਹਿਬ ਨੇ ਬਣਾਇਆਗਾ। ਕਿ ਪਹਿਲਾਂ ਵੀ ਬੜੀ ਮਿਹਨਤ ਕੀਤੀ, ਜਦੋਂ ਤੁਸੀਂ ਪਿਛਲੀ ਵਾਰ ਬਣਾਏ ਸੀ ਉਦੋਂ ਵੀ ਮਿਹਨਤ ਕੀਤੀ, ਹੁਣ ਦੁਬਾਰਾ ਤੁਸੀਂ ਇਹਨਾਂ ਨੂੰ ਸਰਪੰਚ ਬਣਾਇਆ, ਹੁਣ ਲਗਾਤਾਰ ਮਿਹਨਤ ਕਰ ਰਹੇ ਨੇਗੇ। ਔਰ ਜਦੋਂ ਜਾਂਦੇ ਨੇਗੇ, ਸਾਡੇ ਵੱਲੋਂ ਕਿਸੇ ਕਿਸਮ ਦੀ ਕੋਈ ਵੀ ਪੈਸੇ ਦੀ ਘਾਟ ਨਹੀਂ ਹੋਣ ਦਿੱਤੀ ਜਾਂਦੀ। ਮੈਂ ਹੁਣੀ ਦੇਖਿਆ ਸੀ, ਪਰਸੋਂ ਹੀ ਇਹਨਾਂ ਨੂੰ ਮੈਂ 35 ਲੱਖ ਰੁਪਇਆ ਪਾਇਆਗਾ ਕਿ ਸਟੇਡੀਅਮ ਦਾ ਕੰਮ, ਇੱਕ ਦੋ ਹੋਰ ਕੰਮ ਸੀ ਉਹ ਕਰਾ ਲਿਓ। 35 ਲੱਖ ਰੁਪਇਆ ਜਿਹੜਾ ਉਹ ਇਸੇ ਹਫਤੇ ਤੁਹਾਡੇ ਇਹਨਾਂ ਦੇ ਜਿਹੜਾ ਅਕਾਊਂਟ 'ਚ ਆ ਜਾਊਗਾ। ਇਸ ਤੋਂ ਬਿਨਾਂ ਸੜਕਾਂ ਦੀ ਗੱਲ, ਜਿੰਨੇ ਵੀ ਕੰਮ ਸਰਪੰਚ ਸਾਹਿਬ ਕਹਿੰਦੇ ਨੇਗੇ ਉਹ ਕਰਾਉਣਾ ਮੇਰੀ ਜ਼ਿੰਮੇਵਾਰੀ ਆ, ਕਿਉਂਕਿ ਤੁਸੀਂ ਮੈਨੂੰ ਇੱਕ ਵਾਰ ਨਹੀਂ ਦੋ ਵਾਰ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ, 2017 ਚ, 22 ਚ ਦੋ ਵਾਰ ਮੈਨੂੰ ਤੁਸੀਂ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾਗਾ ਔਰ ਇਹ ਮੇਰਾ ਫਰਜ਼ ਬਣਦਾਗਾ, ਮੈਂ ਆਪਣੇ ਫਰਜ਼ ਜਿਹੜੇ ਉਹ ਨਿਭਾ ਰਿਹਾਗਾ ਔਰ ਥੱਲੇ ਨੀਚੇ ਜਿਹੜਾ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਮੁੱਚੀ ਪੰਚਾਇਤ ਆਪਣੇ ਫਰਜ਼ ਨਿਭਾ ਰਹੀ ਆ। ਸੋ ਮੈਂ ਸਮਝਦਾ ਇਸ ਤਰ੍ਹਾਂ ਦੇ ਨੌਜਵਾਨ ਸਰਪੰਚ ਨੇ ਜਿਹੜੇ ਉਹੀ ਸਮਾਜ ਨੂੰ ਅੱਗੇ ਲੈ ਕੇ ਜਾ ਸਕਦੇ ਨੇ। ਔਰ ਦੂਜੀ ਵੱਡੀ ਗੱਲ ਆ, ਜਦੋਂ ਤੁਹਾਡੇ ਬੱਚੇ, ਜਿਹੜੇ ਛੋਟੇ ਬੱਚੇ ਨੇ, ਇਸ ਸਟੇਡੀਅਮ 'ਚ ਆਉਣਗੇ ਸ਼ਾਮ ਨੂੰ, ਚਾਹੇ ਕੋਈ ਕਬੱਡੀ ਖੇਡੇ, ਚਾਹੇ ਕੋਈ ਰੇਸ ਲਾਵੇ, ਚਾਹੇ ਕੋਈ ਬਾਕਸਿੰਗ ਕਰੇ, ਜਿਹੜੀ ਵੀ ਗੇਮ ਕਰੇਗਾ ਬੱਚਾ ਕਰੂਗਾ, ਮੈਂ ਸਮਝਦਾ ਉਹ ਨਸ਼ਿਆਂ ਤੋਂ ਕੋਹਾਂ ਦੂਰ ਰਹੂਗਾ। ਮੇਰਾ ਇਹ ਤਜਰਬਾ ਗਾ, ਜਿਹੜਾ ਵੀ ਬੱਚਾ ਖੇਡਾਂ ਖੇਡਦਾਗਾ ਉਹ ਕਦੇ ਨਸ਼ੇ ਤੇ ਨਹੀਂ ਲੱਗਦਾ ਹੈਗਾ। ਸੋ ਨਸ਼ਿਆਂ ਤੋਂ ਛੁਟਕਾਰਾ ਪਾਉਣ ਦੇ ਲਈ ਜਿਹੜੇ ਸਟੇਡੀਅਮ ਨੇਗੇ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਿਊਟੀ ਮੇਰੀ ਲਾਈ ਸੀ ਕਿ ਪੰਜਾਬ ਦੇ ਹਰ ਇੱਕ ਪਿੰਡ ਦੇ ਅੰਦਰ ਸਟੇਡੀਅਮ ਬਣਨਾ ਚਾਹੀਦਾ।
ਔਰ ਉਹ ਲਗਾਤਾਰ ਜਾਰੀ ਹੈ। ਮੈਂ ਕਈ ਪਿੰਡਾਂ 'ਚ ਕਾਫੀ ਵੱਡੀਆਂ ਗ੍ਰਾਂਟਾਂ ਦਿੱਤੀਆਂ ਨੇ, ਤੁਹਾਡੇ ਥੋੜੀ ਘੱਟ ਬਣਦੀ ਹੈ ਕਿਉਂਕਿ ਪਹਿਲਾਂ ਹੀ ਬਹੁਤ ਬਣਿਆ ਹੈਗਾ, ਪਰ ਫਿਰ ਵੀ ਜਿੰਨੀ ਜਿੰਨੀ ਜਿਹੜੀ ਆ ਮੰਗ ਆ ਸਰਪੰਚ ਸਾਹਿਬਾਨ ਦੀ, ਅਸੀਂ ਪੂਰੀ ਕਰਾਂਗੇ ਤਾਂ ਕਿ ਜਦੋਂ ਆਈਏ ਤਾਂ ਇੱਥੇ ਸ਼ਾਨਦਾਰ ਖੇਡਾਂ ਹੁੰਦੀਆਂ ਹੋਣ, ਸਾਡੇ ਬੱਚੇ ਖੇਡਦੇ ਹੋਣ, ਸਾਡੀਆਂ ਬੱਚੀਆਂ ਖੇਡਦੀਆਂ ਹੋਣ ਔਰ ਪਿੰਡ ਦਾ ਨਾਮ, ਨਗਰ ਦਾ ਨਾਮ, ਦਿੜਬੇ ਦਾ ਨਾਮ, ਇਲਾਕੇ ਦਾ ਨਾਮ ਜਿਹੜਾ ਉਹ ਪੰਜਾਬ ਦੇ ਲੈਵਲ ਤੇ ਨਹੀਂ, ਹਿੰਦੁਸਤਾਨ ਦੇ ਲੈਵਲ ਤੇ ਨਹੀਂ, ਦੁਨੀਆ ਦੇ ਲੈਵਲ ਦੇ ਉੱਤੇ ਜਿਹੜਾ ਉੱਚਾ ਕਰਨਗੇ। ਭੈਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ, ਬਹੁਤ ਬਹੁਤ ਮੁਬਾਰਕਾਂ। ਔਰ ਮੇਰੀ ਬੇਨਤੀ ਆ ਕਿ ਸਾਰੇ ਜਣੇ ਆ ਖੁੱਲ ਕੇ ਨੱਚ ਕੇ ਜਾਇਓ, ਚੰਗੀ ਤਰ੍ਹਾਂ ਆਪਣੇ ਦਿਲ ਦੀ ਭੜਾਸ ਕੱਢ ਕੇ ਜਾਇਓ, ਚੰਗੀ ਤਰ੍ਹਾਂ ਜਿਹੜਾ ਹੈਗਾ ਆਪਣੇ ਪੇਕਿਆਂ ਨੂੰ, ਆਪਣੇ ਪਿੰਡ ਨੂੰ ਜਿਹੜਾ ਉਹਦੇ ਅੰਦਰ ਆਪਣੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਮਨਾ ਕੇ ਜਾਇਓ। ਸਰਪੰਚ ਸਾਹਿਬ ਨੇ ਬਹੁਤ ਅੱਛਾ ਬੱਚਿਆਂ ਲਈ ਵੀ ਪ੍ਰਬੰਧ ਕੀਤਾ ਹੈਗਾ ਔਰ ਖਾਣ ਪੀਣ ਦਾ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਹੈਗਾ। ਸੋ ਮੈਂ ਸਰਪੰਚ ਸਾਹਿਬ ਦਾ ਸਾਰੀਆਂ ਮੇਰੀਆਂ ਮਾਵਾਂ ਭੈਣਾਂ ਦੇ ਬਿਹਾਫ ਉੱਪਰ ਤੁਹਾਡੇ ਵੱਲੋਂ ਸਰਪੰਚ ਸਾਹਿਬਾਨ ਦਾ, ਇਹਨਾਂ ਦੀ ਪੰਚਾਇਤ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਇਹਨਾਂ ਨੇ ਇੱਕ ਬਹੁਤ ਹੀ ਅੱਛਾ ਮੇਲਾ ਜਿਹੜਾ ਉਹਦਾ ਆਯੋਜਨ ਕੀਤਾ ਗਾ, ਮੇਲਾ ਜਿਹੜਾ ਲਾਇਆ ਗਾ। ਸੋ ਬਹੁਤ ਬਹੁਤ ਸਰਪੰਚ ਸਾਹਿਬਾਨ ਦਾ ਧੰਨਵਾਦ। ਤੁਸੀਂ ਸਾਰੀਆਂ ਆਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣ ਦੀ ਕਿਰਪਾਲਤਾ ਕਰ ਰਹੇ ਹਾਂ। ਸਿੰਘ ਜੌਂਡੀਅਰ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਂਦਾ। ਇਸ ਤੋਂ ਬਾਅਦ ਵਿਸ਼ੇਸ਼ ਸਨਮਾਨ ਪਹਿਲਾਂ।